ਹਾਂਜੀ, ਇੱਕ ਕਾਰ ਕਿਸੇ ਕਿਸਾਨ ਵੀਰ ਦੀ ਪਿੱਛੇ ਖੜੀ ਹੈ, ਜੈਨ ਗੱਡੀ ਹੈ, ਉਹਦੀਆਂ ਲਾਈਟਾਂ ਜਗ ਰਹੀਆਂ, ਕਿਉਂਕਿ ਸਾਨੂੰ ਬੈਟਰੀਆਂ ਦੀ ਲੋੜ ਤਾਂ ਇੱਥੇ ਵੀ ਹੈ ਤੇ ਆਪਣੀ ਬੈਟਰੀ ਉੱਥੇ ਨਾ ਖਤਮ ਹੋ ਜਾਏ। ਹਾਂਜੀ, ਉਹ ਲਾਈਟ ਜ਼ਰੂਰ ਬੰਦ ਕਰੋ। ਮੈਂ ਬੇਨਤੀ ਕਰ ਰਿਹਾ ਸੀ ਕਿ ਅੱਜ ਬੰਦ ਦੇ ਸੱਦੇ ਵਿੱਚ ਪੂਰੇ Fazilka ਨੇ ਸਾਡਾ ਸਾਥ ਦਿੱਤਾ ਹੈ। ਕੁਛ ਕੁ ਵੀਰ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਨੇ, ਉਹਨਾਂ ਨੇ ਦੁਕਾਨਾਂ ਖੋਲੀਆਂ ਨੇ। ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਸਾਰੀ ਉਮਰ ਕਮਾਈ ਨਾਲ ਨਹੀਂ ਸਰਿਆ ਤੇ ਅੱਜ ਵੀ ਕੋਈ ਚੋਰੀ ਛਿਪੇ ਮਾਲ ਵੇਚ ਕੇ ਨਹੀਂ ਸਰਨਾ। ਪਹਿਲੀ ਗੱਲ ਤਾਂ ਕੋਈ ਖਰੀਦਣ ਹੀ ਨਹੀਂ ਆਊਗਾ ਤੇ ਵੇਚੋਗੇ ਕਿੱਥੇ? ਸਿੱਧੀ ਜੀ ਗੱਲ ਹੈ। ਸੋ ਰਾਹਗੀਰ ਜਿਹੜੇ ਮਜਬੂਰ ਨੇ, ਕਿਸੇ ਨੇ ਘਰ ਤੋਂ ਘਰ ਜਾਣਾ ਹੈ ਜਾਂ ਕੋਈ ਮਰੀਜ਼ ਹੈ ਜਾਂ ਕੋਈ ਫਸਿਆ ਹੋਇਆ ਵੀਰ ਇੱਧਰ ਉੱਧਰ, ਉਹ ਜ਼ਰੂਰ ਚੱਲ ਰਹੇ ਨੇ ਅੱਜ ਰੋਡਾਂ ਤੇ। ਜਿਹੜੀ ਕਿਸਾਨੀ ਦੀ ਪੀੜਾ ਹੈ ਉਸ ਨੂੰ ਹਰ ਇੱਕ ਬੰਦਾ, ਹਰ ਇੱਕ ਵਰਗ ਮਹਿਸੂਸ ਕਰਦਾ ਹੈ। ਉਹ ਅੱਜ ਬੰਦ ਦੇ ਸੱਦੇ ਵਿੱਚ ਪੂਰਾ ਸਾਥ ਦੇ ਰਹੇ ਨੇ। ਸੋ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਆਪ ਦੁਕਾਨਾਂ ਨੂੰ ਬੰਦ ਕਰੋ। ਸਾਡੀ ਇੱਕ ਜਥੇਬੰਦੀ ਦੀ ਗੱਡੀ ਗਈ ਹੋਈ ਆ, ਉਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਗੇ, ਉਸ ਬੇਨਤੀ ਨੂੰ ਸਵੀਕਾਰ ਕਰੋ, ਸਾਰੇ ਅਦਾਰੇ ਬੰਦ ਕਰੋ। ਅੱਜ ਕਿਸਾਨੀ ਬਚਾਉਣ ਦੀ ਗੱਲ ਹੈ। ਸੋ ਜਿਹੜੀਆਂ ਨਵੀਆਂ ਗੱਡੀਆਂ ਪਿੱਛੋਂ ਆ ਰਹੀਆਂ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਬਚਾ ਲਓ, ਰਾਹ ਬੰਦ ਨਹੀਂ ਕਰਨਾ। ਕਿਸੇ ਵੇਲੇ ਕੋਈ ਐਂਬੂਲੈਂਸ ਜਾਂ ਕੋਈ ਮਰੀਜ਼ ਆਉਂਦਾ ਤੇ ਉਹ ਗੱਡੀ ਲੰਘਾਉਣੀ ਪੈਂਦੀ ਹੈ, ਸੋ ਵਿੱਚੋਂ ਰਸਤਾ ਖਾਲੀ ਰਵੇ। ਸਾਡੇ ਅਗਲੇ ਬੁਲਾਰੇ ਰਵਿੰਦਰ ਕੁਮਾਰ ਜੀ ਆਪਣੀ ਗੱਲ ਰੱਖਣਗੇ।
ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ। ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਮਜ਼ਦੂਰ ਸਾਰੇ ਵੀਰ, ਸਭ ਤੋਂ ਪਹਿਲਾਂ ਤਾਂ ਆਓ ਫਤਿਹ ਦੀ ਸਾਂਝ ਪਾਓ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਮਹਾਰਾਜ ਕਹਿੰਦੇ ਨੇ ਜਿਹਦੀ ਜ਼ੁਬਾਨ ਫਤਿਹ ਉਹਦੀ ਹਰ ਮੈਦਾਨ ਫਤਿਹ। ਗੱਜ ਕੇ ਬੁਲਾਓ ਫਤਿਹ ਹੋਰ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦੀ ਜੋ ਤੀਹ ਦਸੰਬਰ ਦਿਨ ਸੋਮਵਾਰ ਦੀ ਜੋ ਪੰਜਾਬ ਬੰਦ ਦੀ ਕਾਲ, ਕੱਲਾ ਪੰਜਾਬ ਨਹੀਂ, ਹਰਿਆਣਾ ਨਾਲ ਦੇ ਸਟੇਟਾਂ ਦੇ ਵਿੱਚੋਂ ਵੀ ਬੰਦ ਦੀ ਕਾਲ ਦੇ ਸੁਨੇਹੇ ਆਏ ਨੇ। ਔਰ ਜੋ ਪਿਛਲੇ ਗਿਆਰਾਂ ਮਹੀਨੇ ਤੋਂ ਲਗਭਗ ਖਨੌਰੀ, ਰਤਨਪੁਰਾ ਔਰ ਸ਼ੰਭੂ ਦੇ ਆਪਣੇ ਬੰਦ ਚੱਲ ਰਿਹਾ ਅੰਦੋਲਨ ਦੂਜਾ, ਸਾਡੀਆਂ ਕੋਈ ਮੰਗਾਂ ਨਵੀਆਂ ਨਹੀਂ, ਸਾਡੀਆਂ ਮੰਗਾਂ ਵੀ ਪੁਰਾਣੀਆਂ ਨੇ, ਜਿਹੜੀਆਂ ਦੋ ਹਜ਼ਾਰ ਵੀਹ ਇੱਕੀ ਅੰਦੋਲਨ ਦੇ ਦੌਰਾਨ ਮੋਦੀ ਸਰਕਾਰ ਨੇ ਮੰਨੀਆਂ ਸੀ। ਉਸ ਟਾਈਮ ਕਿਉਂ ਮੰਨੀਆਂ? ਕਿਉਂਕਿ ਉਹਨਾਂ ਨੂੰ ਉਸ ਟਾਈਮ ਪਤਾ ਸੀ ਵੀ ਸਾਡਾ ਜੋ ਯੂਪੀ ਦੇ ਵਿੱਚ ਇਲੈਕਸ਼ਨ ਹੈ, ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਜੇਕਰ ਅਸੀਂ ਹੁਣ ਮੰਗਾਂ ਨਹੀਂ ਮੰਨਾਂਗੇ ਤਾਂ ਸਾਡਾ ਇਲੈਕਸ਼ਨ ਜਾਵੇਗਾ। ਪਰ ਬੜੇ